ਸਤਿ ਸ੍ਰੀ ਅਕਾਲ ਜੀ। ਵੀਡੀਓ ਜੋ ਬਣ ਰਹੀ ਹੈ, ਉਹ ਵੀਡੀਓ ਹੈ ਕਬਾਬ ਚੀਨੀ। ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਕਿ ਕੁਦਰਤ ਨੇ ਆਮ ਤੌਰ ਤੇ ਕੋਈ ਵੀ ਜੜੀ ਬੂਟੀ ਹੈ, ਉਸ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਪਾਇਆ ਜਾਂਦਾ ਹੈ। ਕਬਾਬ ਚੀਨੀ ਜਿਹੜੀ ਹੈ, ਆਮ ਤੌਰ ਤੇ ਪਾਚਨ ਕਿਰਿਆ ਜਿਹੜੀ ਹੈ ਉਸ ਨੂੰ ਮਜ਼ਬੂਤ ਕਰਦੀ ਹੈ। ਹਾਜ਼ਮਾ ਤੁਹਾਡਾ ਠੀਕ ਰਹਿੰਦਾ ਹੈ ਔਰ ਇਹ ਗਰਮ ਹੁੰਦੀ ਹੈ। ਇਤਨਾ ਹੀ ਨਹੀਂ ਵੀ ਜੇ ਤੁਹਾਡੇ ਦੰਦ ਦੁਖਦੇ ਆ, ਦੰਦਾਂ 'ਚ ਕੋਈ ਦਰਦ ਹੋ ਰਹੀ ਹੈ ਜ਼ਿਆਦਾ, ਜਾਂ ਮਸੂੜੇ ਫੁੱਲੇ ਹੋਏ ਹਨ, ਜਾਂ ਦੰਦਾਂ 'ਚੋਂ ਖੂਨ ਨਿਕਲਦਾ ਹੈ, ਤਾਂ ਇਸ ਦਾ ਕਬਾਬ ਚੀਨੀ ਦਾ ਸੇਵਨ ਕਰਨਾ ਚਾਹੀਦਾ ਹੈ। ਅਗਰ ਤੁਹਾਡੇ ਥਕਾਵਟ ਹੈ, ਤਦ ਵੀ ਇਸ ਦਾ ਸੇਵਨ ਕਰੋ। ਤੁਹਾਡੀ ਥਕਾਵਟ ਜਿਹੜੀ ਹੈ ਲਗਾਤਾਰ ਕਰਨੀ ਪਏਗੀ। ਅਗਰ ਇਸ ਤੋਂ ਇਲਾਵਾ ਜੇ ਤੁਹਾਡਾ ਸਿਰ ਦਰਦ ਹੁੰਦਾ ਹੈ, ਤਾਂ ਇਸ ਦਾ ਸੇਵਨ ਕਰੋ, ਬਹੁਤ ਵਧੀਆ ਚੀਜ਼ ਹੈ। ਅਗਰ ਜੇ ਤੁਹਾਡਾ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਸਾਹ ਦੀ ਪ੍ਰੋਬਲਮ ਹੈ, ਤਾਂ ਤੁਸੀਂ ਇਸ ਦਾ ਸੇਵਨ ਕਰੋ ਸ਼ਹਿਦ ਦੇ ਵਿੱਚ ਪਾ ਕੇ, ਤੇ ਤੁਸੀਂ ਦੇਖੋਗੇ ਕਿ ਤੁਹਾਨੂੰ ਸਾਹ ਦੀ ਪ੍ਰੋਬਲਮ ਵੀ ਜਿਹੜੀ ਹੈ ਉਹ ਠੀਕ ਹੋ ਗਈ। ਗਲੇ ਦੀ ਕੋਈ ਸਮੱਸਿਆ ਵਾ, ਉਸ ਨੂੰ ਵੀ ਇਹ ਸੇਵਨ ਕਰਨ ਨਾਲ ਠੀਕ ਹੋ ਜਾਂਦੀ ਹੈ। ਬਾਕੀ ਇਹਨੂੰ ਆਮ ਤੌਰ ਤੇ ਸੀਤਲ ਚੀਨੀ ਕਿਹਾ ਜਾਂਦਾ ਹੈ। ਇੰਨਾ ਹੀ ਨਹੀਂ, ਹਾਰਟ ਦੇ ਮਰੀਜ਼ਾਂ ਵਾਸਤੇ ਬਹੁਤ ਵਧੀਆ ਹੈ। ਲਗਾਤਾਰ ਇਹਦਾ ਸੇਵਨ ਕਰੋ। ਹਾਰਟ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਵਧੀਆ ਚੀਜ਼ ਹੈ। ਬਾਕੀ ਅਗਰ ਜੇ ਤੁਹਾਨੂੰ ਸੁਮਨ ਦੋਸ਼ ਹੁੰਦਾ ਹੈ, ਸੁਪਨ ਦੋਸ਼ ਹੁੰਦਾ ਹੈ, ਤਾਂ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਪਿਸ਼ਾਬ ਦੀ ਹਰ ਪ੍ਰੋਬਲਮ ਜਿਹੜੀ ਹੈ ਉਹ ਇਹਦੇ ਨਾਲ ਦੂਰ ਹੋ ਜਾਂਦੀ ਹੈ। ਬਾਕੀ ਇਹ ਤੁਹਾਡਾ ਜਿਹੜਾ ਕੈਲਸਟਰੋਲ ਵਗੈਰਾ ਵੱਧ ਜਾਂਦਾ ਹੈ, ਇਹਦਾ ਸੇਵਨ ਕਰਨ ਨਾਲ ਉਹ ਘੱਟ ਜਾਏਗਾ। ਇਹਦਾ ਸੇਵਨ ਜ਼ਰੂਰ ਕਰੋ। ਬਾਕੀ ਜਿਨ੍ਹਾਂ ਨੂੰ ਲਕੋਰੀਏ ਦੀ ਸ਼ਿਕਾਇਤ ਹੈ, ਉਹਨਾਂ ਨੂੰ ਵੀ ਇਹਦਾ ਇਸਤੇਮਾਲ ਕਰਨਾ ਚਾਹੀਦਾ ਹੈ, ਜਾਂ ਅਗਰ ਜਿਨ੍ਹਾਂ ਨੂੰ ਧਾਤ ਪੈਂਦੀ ਹੈ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਜੇ ਮੂੰਹ ਦੇ ਵਿੱਚ ਛਾਲੇ ਹਨ, ਤਾਂ ਤੁਸੀਂ ਫਿਰ ਵੀ ਇਸ ਦਾ ਇਸਤੇਮਾਲ ਕਰੋ। ਪਿਸ਼ਾਬ ਦੀ ਹਰ ਸਮੱਸਿਆ ਦਾ ਹੱਲ, ਜਿਵੇਂ ਪਿਸ਼ਾਬ ਰੁਕ ਰੁਕ ਕੇ ਆਉਣਾ, ਪਿਸ਼ਾਬ ਬੰਦ ਹੋ ਜਾਣਾ, ਅਗਰ ਪਿਸ਼ਾਬ ਕਰਨ ਲੱਗੇ ਤਕਲੀਫ ਹੁੰਦੀ ਹੈ ਤਾਂ ਤੁਸੀਂ ਕਬਾਬ ਚੀਨੀ ਜਿਹੜੀ ਹੈ ਉਹਦਾ ਸੇਵਨ ਕਰੋ। ਬਾਕੀ ਤੁਸੀਂ ਇਸ ਨੂੰ ਵਰਤਣ ਵਾਸਤੇ ਤੁਸੀਂ ਇਹਦਾ ਚੂਰਨ ਬਣਾ ਲਓ ਤੇ ਕੋਸੇ ਪਾਣੀ ਨਾਲ ਦਿਨ 'ਚ ਦੋ ਵਾਰੀ ਲਓ। ਜੇ ਤੁਸੀਂ ਤਾਕਤ ਦੀ ਦਵਾਈ ਬਣਾਉਣਾ ਚਾਹੁੰਦੇ ਹੋ ਤਾਂ ਕਬਾਬ ਚੀਨੀ ਜਿਹੜੀ ਹੈ ਉਸ ਵਿੱਚ ਅਸ਼ਵਗੰਧਾ, ਸਫੇਦ ਮੁਸਲੀ, ਅਕਰਕਰਾ ਰਾਨੀ, ਚਿੱਟੇ ਕੌਂਚ ਬੀਜ ਤੇ ਸਫੇਦ ਮੁਸਲੀ, ਸਾਲਮ ਪੰਜਾ, ਸਾਲਮ ਮਿਸ਼ਰੀ ਪਾ ਕੇ ਬਰਾਬਰ ਮਾਤਰਾ ਦੇ ਵਿੱਚ ਤੁਸੀਂ ਦਵਾਈ ਤਾਕਤ ਦੀ ਤਿਆਰ ਕਰ ਸਕਦੇ ਹੋ। ਅਗਰ ਤੁਹਾਡਾ ਆਮ ਤੌਰ ਤੇ ਦੇਖਿਆ ਜਾਏ ਵੀ ਤੁਹਾਨੂੰ ਗੈਸ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਇਹ ਵਾਤ ਰੋਗ ਨੂੰ ਵੀ ਠੀਕ ਕਰਦੀ ਹੈ। ਤੁਸੀਂ ਇਸ ਦੇ ਵਿੱਚ ਸ਼ਹਿਦ ਮਿਲਾ ਕੇ ਤੁਸੀਂ ਇਹ ਲੈ ਕੇ ਲੈ ਸਕਦੇ ਹੋ। ਬਾਕੀ ਜੇ ਤੁਹਾਨੂੰ ਬੁਖਾਰ ਰਹਿੰਦਾ ਹੈ, ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਬਵਾਸੀਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਹੈ। ਇੰਨਾ ਹੀ ਨਹੀਂ, ਇਸ ਤੋਂ ਇਲਾਵਾ ਅਗਰ ਜੇ ਤੁਹਾਨੂੰ ਬੁਖਾਰ ਰਹਿੰਦਾ ਹੈ ਤਾਂ ਤੁਸੀਂ ਇਹਦਾ ਸੇਵਨ ਕਰੋ। ਅਗਰ ਜੇ ਮੂੰਹ 'ਚੋਂ ਬਦਬੂ ਆਉਂਦੀ ਹੈ ਤਾਂ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ। ਤੁਸੀਂ ਦੁੱਧ ਦੇ ਨਾਲ ਵੀ ਇਸ ਨੂੰ ਲੈ ਸਕਦੇ ਹੋ ਤੇ ਕੋਸੇ ਪਾਣੀ ਨਾਲ ਵੀ ਇਹ ਲੈ ਸਕਦੇ ਹੋ ਦਿਨ 'ਚ ਦੋ ਵਾਰੀ। ਤੁਸੀਂ ਦੇਖੋ ਕਬਾਬ ਚੀਨੀ ਜਿਹੜੀ ਹੈ ਕਿੰਨੇ ਫਾਇਦੇ ਕਰਦੀ ਹੈ। ਬਾਕੀ ਇਸ ਤੋਂ ਇਲਾਵਾ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।